ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ ਚਾਰ ਗਾਵਾਂ ਨੇ ਬਾਈ, ਇੱਕ ਤਾਜ਼ੀ ਸੂਈ ਆ ਤੇ ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਵੀਰੇ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਰਨੈਲ ਸਿੰਘ ਬਾਠ ਵੀਰੇ।
ਠੀਕ ਹੈ।
ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਾਈ ਰੂਪਾ ਤੇ ਹਰਨਾਮ ਸਿੰਘ ਵਾਲਾ ਕੋਲੋਂ ਸਿਧਾਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ 77012 7002।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਹੈ ਬੈੜ?
ਇਹ ਪਹਿਲਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਹੈ ਵੀਰੇ?
ਬਾ 20 ਕੁ ਮਿੰਟ ਹੀ ਹੋਏ, ਤੁਹਾਡੇ ਆਉਣ ਤੋਂ ਪਹਿਲਾਂ ਹੀ ਡਿਲੀਵਰੀ ਹੋਈ ਹੈਗੀ।
ਠੀਕ ਹੈ, ਬੱਚਾ ਕੀ ਹੈ?
ਬੱਚਾ ਵੱਛਾ ਦਿੱਤਾ ਜੀ।
ਵੱਛਾ ਦੇਤਾ, ਠੀਕ ਹੈ ਬਾਈ। ਜੇਰ ਪੈਣੀ ਹੈ ਹਜੇ?
ਹਾਂ, ਜੇਰ ਪੈਣੀ ਬਾਕੀ ਹੈ, 20 ਕੁ ਮਿੰਟ ਹੀ ਹੋਇਆ ਜੀ।
ਓਕੇ ਬਾਈ, ਕਿੰਨਾ ਕੁ ਬੌਲਾ ਕੱਢਿਆ ਬਾਈ?
ਬੌਲਾ ਹਜੇ ਕੱਢਿਆ ਨਹੀਂ ਵੀਰੇ, ਧਾਰਾਂ ਹੀ ਮਾਰੀਆਂ ਜੀ।
ਓਕੇ ਬਾਈ।
ਹਾਂਜੀ।
ਠੀਕ ਆ। ਅਡਰ ਕਮਾਲ ਆ, ਬਹੁਤ ਸੋਹਣਾ ਅਡਰ, ਫੀਟਿੰਗ ਵਾਲਾ ਲੇਵਾ ਕਮਾਲ ਦਾ, ਥਣ ਬੜਾ ਚੰਗਾ। ਚਵਾਈ ਕਿਵੇਂ ਨਿਕਲੀ?
ਚਵਾਈ ਪੂਰੀ ਖਰੀ ਹੈ ਵੀਰੇ।
ਠੀਕ ਆ ਬਾਈ। ਇਧਰੋਂ ਅਡਰ ਚੈੱਕ ਕਰ ਲਓ, ਥਣ ਥੁਣ ਬਹੁਤ ਚੰਗਾ, ਇੱਕ ਨੰਬਰ ਥਣ ਲੈ, ਕਿਆ ਬਾਤ ਆ। ਖੋਲ ਦੇ ਬਾਈ, ਤੋਰ ਦੇ। ਸੂਈ ਸਵਾਈ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ ਤੇ ਬੱਚਾ ਕਰਮ ਵਾਲੀ ਨੇ ਵੱਛਾ ਦੇਤਾ। ਬੱਚੇ ਪਾਉਂਦੀ ਬਹੁਤ ਚੰਗੇ ਆ, ਬੱਚਾ ਬਹੁਤ ਚੰਗਾ ਦਿੱਤਾ।
ਬੱਚਾ ਬਹੁਤ ਚੰਗਾ ਪਾਇਆ ਜੀ, ਜੇ ਵੱਛੀ ਹੁੰਦੀ ਤਾਂ ਰੰਗ ਹੀ ਲੱਗ ਜਾਂਦਾ।
ਸਹੀ ਗੱਲ ਆ ਬਾਈ। ਤੇ ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਫੇਸ ਦੀ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਪੂਰੀ ਪਲੀ ਵੀ ਆ, ਜਾਨ ਵਾਲੀ ਵੈੜ ਆ ਪੂਰੀ। ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਵੀਰੇ 25 ਕਿਲੋ ਦਾ ਪਾਉਣਾ ਚਾਹੀਦਾ ਏਡੀ ਵੈੜ ਨੂੰ।
ਸਹੀ ਆ ਬਾਈ।
ਪਾ ਵੀ ਦਊ ਖੁੱਲਾ ਵੈੜ ਤੇ ਜਾਨ ਜੂਨ ਬਹੁਤ ਆ ਗਈ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼?
ਇਹਦਾ ਮੁੱਲ 83,000 ਵੀਰੇ।
83,000। ਮਾਣ ਤਾਣ ਹੋ ਜੂ ਵੀਰੇ?
ਹਾਂ, ਮਾਣ ਤਾਣ ਕਰ ਦਾਂਗੇ ਵੀਰੇ, ਜਿਵੇਂ ਵੈੜ ਦਾ ਐਡਾ ਜੁਗਾੜ ਭੈੜਾ ਲੱਗਿਆ ਵਾ, ਮੁੱਲ ਆਪਾਂ ਜਾਇਜ਼ ਹੀ ਕੀਤਾ, ਕੋਈ ਬਾਹਲਾ ਮੁੱਲ ਨਹੀਂ ਕੀਤਾ ਹਜੇ। ਬਾਕੀ ਵੈੜ ਨਵ੍ਹਾਉਣ ਧਵਾਉਣ ਨੂੰ ਉਹ ਹੋਈ ਪਈ ਹੈ।
ਸਹੀ ਗੱਲ ਆ ਬਾਈ।
ਸੂਣ ਦਾ ਕਰਕੇ ਨਵ੍ਹਾਈ ਨਹੀਂ ਗਈ ਆਪਾਂ।
ਲੇਵਾ ਕਮਾਲ ਆ, 83,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵੈੜ, ਕੁਆਲਿਟੀ ਇੱਕ ਨੰਬਰ ਆ, ਚਵਾਈ ਚੂਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਸੂਈ ਸਵਾਈ ਆ। ਫੇਸ ਦੀ ਬਿਊਟੀ ਦੇਖੋ, ਫੇਸ ਦੀ ਬਿਊਟੀ ਕਮਾਲ ਦੀ ਆ, ਨਵ੍ਹਾਈ ਨਹੀਂ ਸੂਈ ਕਰਕੇ, ਵੈਸੇ ਵੈੜ ਚਮਕ ਚਮਕ ਫੁੱਲ ਆ ਕਰਮ ਵਾਲੀ ਦੇ। ਲੈ ਲੇਵਾ ਮੂਹਰ ਨੂੰ ਵੀ ਚੰਗਾ, ਪਛਾਂ ਤੋਂ ਵੀ ਬਹੁਤ ਚੰਗਾ ਗੱਲ ਹੈ। ਕਿਆ ਬਾਤ ਆ। ਅੱਗੇ ਵੀਰੇ 2 ਨੰਬਰ ਤੇ।
ਇਹ ਵੀ ਪਹਿਲਾ ਸੂਆ ਹੀ ਹੈ ਵੀਰੇ।
ਓਕੇ।
ਹਾਂਜੀ, ਬਹੁਤ ਚੰਗੀ ਵੈੜ ਕੁਆਲਿਟੀ ਦੀ ਹੈ।
ਸਹੀ ਗੱਲ ਆ ਬਾਈ।
ਪੂਰੇ ਵਧੀਆ ਫਾਰਮ ਚੋਂ ਲੈਤੀ ਹੈਗੀ ਆਪਾਂ।
ਠੀਕ ਹੈ ਬਾਈ।
ਮਾਂ ਦਾ 38 39 ਕਿਲੋ ਦਾ, 40 ਕਿਲੋ ਦਾ ਰਿਕਾਰਡ ਸੀਗਾ ਜੀ ਉਹਨਾਂ ਦਾ।
ਸਹੀ ਹੈ, ਬਿਊਟੀ ਬਹੁਤ ਚੰਗੀ ਹੈ ਨਾ।
ਬਿਊਟੀ ਬਹੁਤ ਹੈ ਜੀ।
ਕਿਆ ਬਾਤ ਆ, ਬਿਊਟੀ ਚੈੱਕ ਕਰੋ, ਫੇਸ ਬੜਾ ਚੰਗਾ, ਬੋਦੀ ਬਾਦੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਪਹਿਲਾ ਸੂਆ, ਫੁੱਲ ਬਰੀਡ।
ਪ੍ਰਿੰਟ ਹੀ ਬੜਾ ਚੰਗਾ, ਮੰਗ ਇਸ ਪ੍ਰਿੰਟ ਦੀ ਬਹੁਤ ਆ ਬਾਈ। ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਵੀਰੇ ਪਾਊ 30 ਲੀਟਰ।
ਬਰੀਡ ਬਹੁਤ
ਬਰੀਡ ਬਹੁਤ ਆ ਵੀਰੇ, ਇੱਕ ਨੰਬਰ ਆ। ਬਸ ਇਹ ਤਾਂ ਅੱਜ ਇੱਕ ਤਰ੍ਹਾਂ ਦਾ ਤੋਹਫਾ ਹੀ ਨਿਕਲਿਆ।
ਤੋਹਫਾ ਹੀ ਆ ਬਈ, ਡਾਇਮੰਡ ਪੀਸ ਆ, ਬਹੁਤ ਘੱਟ ਨਿਕਲਦੀਆਂ ਇਹੋ ਜਿਹੀਆਂ ਵਹਿੜਾਂ ਬਾਈ।
ਡਾਇਮੰਡ ਪੀਸ ਹੀ ਹੈ ਜੀ।
ਤੇ ਤੋਰਾ ਉੱਤੋਂ ਪੱਧਰ, ਕਿਸੇ ਪਾਸਿਓਂ ਕੋਈ ਘਾਟ ਨਹੀਂ।
ਕਿਸੇ ਵੀਰ ਨੇ ਫਾਰਮ ਦਾ ਕੰਮ ਸਟਾਰਟ ਕਰਨਾ ਜੀ, ਇਹੋ ਜਿਹੀਆਂ ਵਹਿੜਾਂ ਪਾਉਣੀਆਂ ਚਾਹੀਦੀਆਂ।
ਸਹੀ ਗੱਲ ਆ ਬਾਈ।
ਗਾਹਾਂ ਜਾ ਕੇ ਬੱਚੇ ਬਹੁਤ ਚੰਗੇ ਪਾਉਂਦੀਆਂ।
ਸਹੀ ਆ ਬਾਈ, ਬੱਚੇ ਚੰਗੇ ਪਾਉਣਗੇ ਆ ਬਾਈ ਤਾਂ ਆਟੋਮੈਟਿਕ ਹੀ ਚੰਗਾ ਹੀ ਹੋਊ ਕਿ ਨਹੀਂ ਬਾਈ?
ਹਾਂਜੀ ਹਾਂਜੀ। ਬਾਕੀ ਇਹੋ ਜਿਹੀਆਂ ਵਹਿੜਾਂ ਮਿਲਣੀਆਂ ਬਹੁਤ ਮੁਸ਼ਕਲ ਆ ਵੀਰੇ, ਤਿਆਰ ਹੀ ਨਹੀਂ ਹੁੰਦੀ ਇਹੋ ਜਿਹੀ ਵਹਿੜ।
ਮਿਲਦੀਆਂ ਬਹੁਤ ਘੱਟ। ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ 1.25 ਹੈ ਜੀ।
1.25, ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਜੀ।
ਓਕੇ ਬਾਈ, 1,25,000 ਰੁਪਿਆ ਮੁੱਲ।
ਬਹੁਤ ਸੀਲ ਸਲਾਗਾ ਕੂਨੀ ਵਹਿੜ ਆ ਵੀਰੇ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਭੋਰਾ ਲੱਤ ਵੀ ਨਹੀਂ ਮਾਰਨੀ ਵਹਿੜ ਨੇ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਕੱਦ, ਬਰੀਡ, ਪ੍ਰਿੰਟ, ਆਰਡਰ ਕਮਾਲ ਦਾ।
ਹਾਂ, ਕਮਾਲ ਦਾ ਜੀ,
ਥਣ ਬਹੁਤ ਚੰਗਾ ਲੈ, ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਚੀ ਕੱਚੀ ਆ ਹਜੇ।
ਬਾਈ ਦੀ ਗੱਲ ਸਹੀ ਹੈ, ਜਿਵੇਂ ਨਵੇਂ ਫਾਰਮਰ ਵੀਰ ਆ ਹਨਾ, ਚੰਗੀ ਬਰੀਡ ਤੇ ਕੰਮ ਕਰਾਂਗੇ ਤਾਂ ਚੰਗਾ ਹੀ ਨਿਕਲੂ ਰਿਜ਼ਲਟ।
ਹਾਂਜੀ ਹਾਂਜੀ ਵੀਰੇ।
ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਜੀ?
ਇਹ ਵੀ ਪਹਿਲਾ ਸੂਆ ਹੀ ਹੈ ਵੀਰੇ।
ਦਿਨ ਕਿੰਨੇ ਲਊ ਜੀ?
ਇਹਦੇ ਪਏ ਆ ਵੀਰੇ 15 ਦਿਨ, ਉਹਨੇ ਮਾਲਕਾਂ ਨੇ ਦੱਸਿਆ।
15 ਦਿਨ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹ ਵੀ ਦੁੱਧ ਦੇ ਦੂ ਜੀ 25 ਲੀਟਰ ਦੇ ਲਗਭਗ।
ਕੱਚੀ ਕੱਚੀ ਲੈ ਬਾਈ, ਲੇਵਾ ਚੈੱਕ ਕਰੋ, ਥਣ ਇੱਕ ਨੰਬਰ ਮੁੱਠੀ ਵਾਲਾ ਥਣ।
ਕੱਚੀ ਬਹੁਤ ਆ ਵੀਰੇ, ਢਿੱਲਾਂ ਬਹੁਤ ਪਈਆਂ। ਹਾਂ, ਇਹ ਵੀ ਬਹੁਤ ਸੀਲ ਲੱਗਾ ਵੀਰੇ, ਢਿੱਲਾਂ ਬਹੁਤ ਲਈ ਫਿਰਦੀ ਆ ਹਜੇ।
ਨਾੜੀ ਵਾਲਾ ਆਰਡਰ, ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਕੱਦ, ਬਰੀਡ, ਪ੍ਰਿੰਟ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ ਜਮਾ।
ਖੋਲ ਦੇ ਬਾਈ, ਤੋਰ ਦੇ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ। ਪਹਿਲਾ ਸੂਆ ਕਰਮਾ।
ਪਹਿਲਾ ਸੂਆ ਜੀ।
ਬਰੀਡ ਇੱਕ ਨੰਬਰ ਆ ਬਾਈ। ਬੈੜ ਆਂਗਾ।
ਪੰਡਾ ਜਿੱਡਾ ਹਵਾਨਾ ਲਾਉਣਾ ਵੀਰੇ, ਜਿੱਦੇ ਬੈੜ ਨੇ ਸੂਣਾ ਇਹਨੇ ਤਿਆਰ ਹੋ ਕੇ ਫੇਰ ਲੱਖ ਦੇਣੀ ਇਹਨੇ।
ਹਾਂ, ਸਹੀ ਗੱਲ ਆ, ਸਹੀ ਆ। ਤਿਆਰੀ ਇੱਕ ਨੰਬਰ ਆ ਕਰਮ ਵਾਲੀ ਦੀ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਆਰਡਰ ਦੇਖੋ, ਜਿੱਦੇ ਤਿਆਰ ਹੋ ਗਈ ਵੈੜ ਦੱਸੂ ਕਿ ਨਹੀਂ ਬਾਈ?
ਦੱਸੂਗੀ ਜੀ, ਤੁਰਿਆ ਨਹੀਂ ਜਾਣਾ ਬੈੜ ਤੋਂ, ਫਸ ਫਸ ਤੁਰੂ ਬੈੜ ਜਮਾ।
ਕੀ ਮੁੱਲ ਆ ਬਾਈ ਜਾਇਜ਼?
ਇਹਦਾ ਮੁੱਲ 85,000 ਵੀਰੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਓਕੇ, 85,000 ਰੁਪਇਆ ਜਮਾ ਜਾਇਜ਼ ਮੁੱਲ ਆ। ਵੈੜ ਚੰਗੀ ਆ, ਵੱਡੇ ਕੱਦ ਚ ਆ, ਕੋਈ ਛੋਟੀ ਨਹੀਂ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ।
ਹਾਂਜੀ ਹਾਂਜੀ।
ਅੱਗੇ ਬਾਈ ਜਰਸੀ ਨਗੀਨਾ ਡਾਇਮੰਡ ਪੀਸ।
ਇਹ ਵੀ ਡਾਇਮੰਡ ਪੀਸ ਹੀ ਆ ਵੀਰੇ, ਬਹੁਤ ਚੰਗੀ ਬਰੀਡ ਦੀ ਜਰਸੀ ਆ।
ਸਹੀ ਆ, ਬਾਹਲੀ ਪਲੀ ਵੀ ਆ ਨਾ।
ਹਾਂ, ਬਾਹਲੀ ਪਲੀ ਵੀ ਆ। ਇਹੋ ਜੀ ਜਰਸੀ ਬਹੁਤ ਮੁਸ਼ਕਲ ਨਾਲ ਤਿਆਰ ਹੁੰਦੀ ਐ, ਐਡੇ ਵੇਟ ਵਾਲੀ।
ਹਾਂ, ਸਹੀ ਆ। ਕਿਹੜਾ ਸੂਆ ਵੀਰੇ?
ਇਹ ਪਹਿਲਾ ਸੂਈ ਸੂਣੀ ਆ ਵੀਰੇ।
ਪਹਿਲਾ ਸੂਆ।
ਹਾਂਜੀ।
ਦਿਨ ਕਿੰਨੇ ਲਊ?
ਦਿਨ ਵੀਰੇ ਮਾਲਕਾਂ ਨੇ 25 ਦਿਨ ਕਿਹਾ ਸੀਗਾ, ਆਪਣੇ ਕੋਲ ਅੱਜ ਚੌਥਾ ਦਿਨ ਆ, 20 ਦਿਨ ਖੁੱਲੇ ਡੁੱਲੇ ਬੜੇ ਆਰਾਮ ਨਾਲ ਲਈ।
ਫੇਸ ਦਿਖਾ ਦੇ, ਫੇਸ ਬੜਾ ਚੰਗਾ।
ਫੇਸ ਦੇਖੋ ਵੀਰੇ, ਫੇਸ ਦੀ ਕੁਆਲਿਟੀ ਬਹੁਤ ਚੰਗੀ ਹੈ।
ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਣੀ, ਫੈਂਟ ਫੁੱਲ ਆਊ, ਟੋਆ ਟੂਆ, ਬੋਦੀ ਬਾਦੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਫੁੱਲ ਬਰੀਡ ਬਾਈ।
ਫੁੱਲ ਜੀ, ਫੁੱਲ ਬਰੀਡ ਹੈ ਜੀ।
ਤੇ ਚਮਕ ਪੂਰੀ ਆ ਤੇ ਬਿਊਟੀ ਚੈੱਕ ਕਰੋ ਕਰਮਾਂ ਦੀ।
ਹਜੇ ਕੱਚੀ ਕੱਚੀ ਹੈ ਜੀ ਕੱਲੀ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਲੇਵਾ ਤਾਂ ਇਹਨੇ ਮੈਂ ਕਹਿਣਾ ਬਾਈ ਜਿਹੜੇ ਹਿਸਾਬ ਨਾਲ, ਹਾਂ ਢਿੱਲਾਂ ਦਿਖਾਉਂਦੀ ਆ ਨਾ, ਜਿਹੜੇ ਹਿਸਾਬ ਨਾਲ ਲੇਵਾ ਦਾ ਪੂਰਾ ਐਂ ਪੰਡ ਵਾਲਾ ਬਣਾ ਕੇ ਨਾ ਫੇਰ ਸੂਣਾ।
ਲੇਵਾ ਤਾਂ ਐ ਮੰਨ ਲਓ ਵੀਰੇ ਪੰਡੇ ਹੀ ਲਾ ਦੇਣੀਆਂ ਨੇ, ਢਿੱਲਾਂ ਬਹੁਤ ਫਿਰਦੀਆਂ। ਵਾਹ, ਰਿਕਾਰਡ ਹੀ ਤੋੜ ਦੂ ਵੀਰੇ ਬੱਸੀ ਨੇ ਜਿੱਦੇ ਸੂਣਾ।
ਬਾਕੀ ਪਲੀ ਵੀ ਬਹੁਤ ਆ ਯਾਰ।
ਹਾਂਜੀ ਹਾਂਜੀ, ਪਲੀ ਬਹੁਤ ਆ, ਨਿੱਗਰ, ਬਾਡੀ ਵੇਟ ਬਹੁਤ ਜ਼ਿਆਦਾ ਹੈ।
ਹਾਂ, ਕੀ ਮੁੱਲ ਆ ਵੀਰੇ ਫਿਰ ਕੱਚੀ ਦਾ ਜਾਇਜ਼ ਆ?
ਇਹਦਾ ਹੀ 85,000 ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜੂ?
ਹਾਂ ਜੀ ਹਾਂ, ਮਾਨਤਾਨ ਕਰ ਦਾਂਗੇ, ਬਸ ਜਾਇਜ਼ ਹੀ ਮੁੱਲ ਰੱਖਿਆ ਬੈੜ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬਾਲਟੇ ਨਾਲ ਚੱਕੀ ਫਿਰਦੀ ਆ।
ਸਹੀ ਹੈ ਜੀ।
ਇਹਨੇ ਕਿਤੇ ਜਾ ਕੇ ਸੂਣਾ, ਪੰਡਾ ਹੀ ਲਾ ਦੇਣਾ ਜਿੱਦੇ ਨੂੰ ਸੂਣਾ।
ਲੈ ਬਈ ਢਿੱਲ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ। ਮੁੱਲ ਜਾਇਜ਼ ਆ, 85,000 ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜੂ।
ਪੂਰੀ ਸੀਲ ਸਲੱਗ ਜੀ।
ਥਣ ਇੱਕ ਨੰਬਰ, ਪਹਿਲਾ ਸੂਆ ਬਾਈ।
ਜਾਤ ਵਾਲੀ ਆ, ਪ੍ਰਿੰਟ ਵਾਲੀ ਆ, ਕੱਦ ਵਾਲੀ ਆ, ਚਮਕ ਵਾਲੀ ਆ ਬਾਈ। ਤੇ ਨਗ ਸੀ ਭਰਾ ਕੋਲੇ ਬਾਈ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।